ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਪਹਿਲੀ ਜਿਹੜੀ ਝਟਕੇ ਵਾਲੀ ਖਬਰ ਹੈ ਸਾਰੇ ਦੇਸ਼ ਵਾਸੀਆਂ ਦੇ ਲਈ, ਜਿਹੜੇ ਵੀ ਅਮਰੀਕਨ ਡਾਲਰਾਂ ਦੇ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਾਹ ਵਾਸਤਾ ਰੱਖਦੇ ਹੈ। ਕੱਲ੍ਹ ਅਮਰੀਕੀ ਡਾਲਰ ਜਿਹੜਾ ਹੈ ਇੱਕ ਸਤਾਸੀ ਰੁਪਈਏ ਗਿਆਰਾਂ ਪੈਸੇ 'ਤੇ ਜਾ ਕੇ ਖੜ੍ਹ ਗਿਆ ਅਤੇ ਇਹ ਪ੍ਰਧਾਨ ਮੰਤਰੀ ਜੀ ਦੇ ਆਪਣੇ ਸ਼ਬਦਾਂ ਦੇ ਵਿੱਚ ਜਿਉਂ-ਜਿਉਂ ਸਰਕਾਰ ਦੀ ਸ਼ਾਖ ਡਿੱਗਦੀ ਹੈ, ਰੁਪਈਆ ਥੱਲੇ ਨੂੰ ਆਉਂਦਾ ਹੈ ਅਤੇ ਡਾਲਰ ਤਾਂਹ ਨੂੰ ਜਾਂਦਾ ਹੈ। ਅਤੇ ਇਹ ਹੁਣ ਪਤਾ ਨਹੀਂ ਪ੍ਰਧਾਨ ਮੰਤਰੀ ਦੀ ਸ਼ਾਖ ਵਧਣ ਦੀ ਨਿਸ਼ਾਨੀ ਹੈ ਵੀ ਰੁਪਈਆ ਜਿਹੜਾ ਹੈ ਉਹ ਘੱਟ ਰਿਹਾ ਅਤੇ ਡਾਲਰ ਵੱਧ ਰਿਹਾ ਹੈ। ਅਤੇ ਦੂਸਰਾ ਇਹਦੇ ਨਾਲ ਸਾਡੇ ਜਿਹੜਾ ਵਪਾਰ ਹੈ, ਬਾਹਰੋਂ ਆਉਂਦੀਆਂ ਚੀਜ਼ਾਂ ਨੇ ਜਿਹੜੀਆਂ ਡਾਲਰਾਂ 'ਚ ਕੀਮਤਾਂ ਹੁੰਦੀਆਂ ਨੇ, ਉਹਨਾਂ ਦੇ ਵੱਧ ਰੁਪਈਏ ਸਾਨੂੰ ਦੇਣੇ ਪੈਂਦੇ ਹੈ। ਅਤੇ ਇਸ ਤਰੀਕੇ ਦੇ ਨਾਲ ਜਿਹੜੇ ਕਰਜ਼ੇ ਚੜ੍ਹੇ ਹੋਏ ਹੈ ਉਹਨਾਂ ਦਾ ਵੀ ਵੱਡਾ ਹਿੱਸਾ ਸਾਡੇ 'ਤੇ ਇਸ ਤਰ੍ਹਾਂ ਪੈਂਦਾ ਅਤੇ ਜਿਹਦਾ ਹਿੱਸਾ ਸਾਡੇ, ਚਾਹੇ ਅਸੀਂ ਕੋਈ ਡਾਲਰ ਦਾ ਵਪਾਰ ਨਹੀਂ ਕਰਦੇ, ਪਰ ਸਾਡੇ 'ਤੇ ਵੀ ਉਹਦਾ ਅਸਰ ਪੈਂਦਾ ਹੈਗਾ। ਦੂਸਰਾ ਦੋਸਤੋ, ਜਿਹੜੀ ਕੱਲ੍ਹ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, ਜਿਹੜਾ ਯੂ ਜੀ ਸੀ ਨੇ ਇੱਕ ਨੈਕ ਨਾਂ ਦੀ ਸੰਸਥਾ ਬਣਾਈ ਹੋਈ ਹੈ, National Accreditation and Assessment Council, ਉਸ ਦੇ ਮੈਂਬਰ ਪ੍ਰੋਫੈਸਰ ਜਿਹੜੇ ਹੈਗੇ ਹੈ ਰਾਜੀਵ ਸਿਰਾਜੀਆ ਸਿਜਾਰੀਆ, ਜਿਹੜੇ ਏ ਬੀ ਵੀ ਪੀ ਦੇ ਨਾਲ ਜੁੜੇ ਰਹੇ, ਆਰ ਐਸ ਐਸ ਦੇ ਨਾਲ ਜੁੜੇ ਰਹੇ ਅਤੇ ਉਸੇ ਕਰਕੇ ਹੀ ਉਹ ਦੇਸ਼ ਦੀਆਂ ਛੋਟੀ ਜਿਹੀ ਸੰਸਥਾ ਤੋਂ ਸ਼ੁਰੂ ਕਰਕੇ ਵੱਡੀਆਂ ਵੱਡੀਆਂ ਸੰਸਥਾਵਾਂ ਤੱਕ ਪਹੁੰਚੇ, ਜੇ ਐਨ ਯੂ ਦੇ ਵਿੱਚ ਪ੍ਰੋਫੈਸਰ ਬਣੇ ਆ ਉਹ। ਅਤੇ ਜਦੋਂ ਉਹਨਾਂ 'ਤੇ ਕੱਲ੍ਹ ਕੇਸ ਦਰਜ ਹੋ ਗਿਆ, ਸੀ ਬੀ ਆਈ ਵੱਲੋਂ ਉਹਨਾਂ ਨੂੰ ਅਰੈਸਟ ਕਰ ਲਿਆ, ਤਾਂ ਕੱਲ੍ਹ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦਿੱਲੀ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ। ਅਤੇ ਅੱਜ ਇੰਡੀਅਨ ਐਕਸਪ੍ਰੈਸ ਇਹ ਵੀ ਗੱਲ ਦੱਸ ਰਹੀ ਹੈ ਸੀ ਵੀ ਉਹਨਾਂ ਦੀ ਜਿਹੜੀ ਨਿਯੁਕਤੀ ਹੈ ਜੇ ਐਨ ਯੂ ਦੇ ਵਿੱਚ, ਉਹ ਪ੍ਰੋਫੈਸਰ ਐਮ ਜਗਦੀਸ਼, ਜਿਹੜੇ ਜੇ ਐਨ ਯੂ ਨੂੰ ਬਦਨਾਮ ਕਰਨ ਅਤੇ ਪੂਰੀ ਤਰ੍ਹਾਂ ਤਹਿਸ ਨਹਿਸ ਕਰਨ ਲਈ ਜ਼ਿੰਮੇਵਾਰ ਉੱਥੋਂ ਦੇ ਵਾਈਸ ਚਾਂਸਲਰ ਸੀ ਅਤੇ ਅੱਜ ਕੱਲ੍ਹ ਯੂ ਜੀ ਸੀ ਦੇ ਚੇਅਰਮੈਨ ਬਣੇ ਹੋਏ ਹੈ, ਉਹਨਾਂ ਦੇ ਦੌਰਾਨ ਉਸ ਨੂੰ ਲਾਇਆ ਗਿਆ ਸੀਗਾ, ਕਿਉਂਕਿ ਦੋਨੇ ਹੀ ਆਰ ਐਸ ਐਸ ਨਾਲ ਜੁੜੇ ਹੋਏ ਨੇ। ਅਤੇ ਤੀਸਰੀ ਜਿਹੜੀ ਗੱਲ ਹੋਰ ਸਮਝ 'ਚ ਆਈ ਹੈ ਵੀ ਜਦੋਂ ਉਹ ਉਸ ਨੂੰ ਉੱਥੇ ਡੀਨ ਬਣਾਇਆ ਗਿਆ ਜੇ ਐਨ ਯੂ ਦੇ ਵਿੱਚ, ਤਾਂ ਬਹੁਤ ਸਾਰੇ ਲੋਕਾਂ ਨੇ ਉਹਦੇ ਕੰਮ ਢੰਗ ਦਾ ਵਿਰੋਧ ਕੀਤਾ। ਦੋ ਹਜ਼ਾਰ ਤੇਈ ਦੇ ਵਿੱਚ ਉਹਨੂੰ ਦੋ ਸਾਲ ਲਈ ਡੀਨ ਬਣਾਇਆ ਹੋਇਆ ਸੀ ਅਤੇ ਹਾਲ ਇਹ ਹੋ ਗਿਆ ਕਿ ਉਹਦੇ ਆਪਣੇ ਡਿਪਾਰਟਮੈਂਟ ਦੇ ਵਿੱਚੋਂ ਵੀ ਕੋਈ ਬੰਦਾ ਉਹਦੇ ਨਾਲ ਨਹੀਂ ਸੀਗਾ ਅਤੇ ਉਹ ਜਿਹੜਾ ਹੈ ਉਸ ਨੂੰ ਵਿਚਾਲਿਓਂ ਦੋ ਸਾਲ ਦੇ ਵਿੱਚੋਂ ਹੀ ਉਹਨੂੰ ਹਟਾਇਆ ਗਿਆ ਅਤੇ ਉਹਦੀ ਥਾਂ 'ਤੇ ਕਿਸੇ ਹੋਰ ਨੂੰ ਡੀਨ ਲਾਇਆ ਗਿਆ। ਸੋ ਇਹ ਕੁਛ ਬੰਦੇ ਇਸ ਤਰ੍ਹਾਂ ਦੇ ਹੈਗੇ ਹੈ ਸਾਡੇ ਸਮਾਜ ਦੇ ਵਿੱਚ, ਜਿਹੜੇ ਹਰ ਪਾਸੇ ਪੈਸੇ ਆਪਣਾ ਫਾਇਦਾ ਲੈਂਦੇ ਹੈ, ਆਰ ਐਸ ਐਸ ਦੇ ਨੇੜੇ ਲੱਗਦੇ ਆ। ਸਾਡੇ ਪੰਜਾਬ 'ਚ ਵੀ ਬਥੇਰੇ ਹੈਗੇ ਆ ਇਹੋ ਜਿਹੇ, ਜਿਹੜੇ ਆਰ ਐਸ ਐਸ ਦੇ ਨੇੜੇ ਲੱਗ ਕੇ ਫਾਇਦੇ ਲੈ ਕੇ ਆਪਣੇ ਉੱਚੇ ਉੱਚੇ ਅਹੁਦਿਆਂ 'ਤੇ ਪਹੁੰਚਦੇ ਆ ਅਤੇ ਆਦਤਾਂ ਉਹਨਾਂ ਦੀਆਂ ਕੋਈ ਬਹੁਤੀਆਂ ਚੰਗੀਆਂ ਇਨਸਾਨਾਂ ਵਾਲੀਆਂ ਹੁੰਦੀਆਂ ਹੀ ਨਹੀਂ ਗੀਆਂ।
ਅਤੇ ਅਗਲੀ ਗੱਲ ਦੋਸਤੋ, ਅਯੋਧਿਆ ਦੇ ਵਿੱਚ ਇੱਕ ਦਲਿਤ ਲੜਕੀ ਦੇ ਨਾਲ ਬਲਾਤਕਾਰ ਹੋਣ ਅਤੇ ਉਹਦਾ ਕਤਲ ਕੀਤੇ ਜਾਣ ਦੀ ਬੜੀ ਖੌਫਨਾਕ ਖਬਰ ਖਬਰ ਜਿਹੜੀ ਹੈ ਸਾਡੇ ਸਾਹਮਣੇ ਆਈ ਹੈ। ਪਤਾ ਲੱਗਿਆ ਕਿ ਉਸ ਲੜਕੀ ਨੂੰ ਜਿਹੜਾ ਇਸ ਤਰ੍ਹਾਂ ਅਗਵਾ ਕੀਤਾ ਗਿਆ ਅਤੇ ਉਸ ਦੀ ਬਿਲਕੁਲ ਨੰਗੀ ਲਾਸ਼ ਜਿਹੜੀ ਹੈ ਨਾਲੇ ਦੇ ਵਿੱਚੋਂ ਮਿਲੀ। ਉਸ ਦੇ ਸਰੀਰ ਦੇ ਉੱਤੇ ਬਹੁਤ ਤਿੱਖੇ ਚੀਜ਼ਾਂ ਦੇ ਕੱਟ ਵੱਜੇ ਹੋਏ ਹੈ, ਜਾਣੀ ਕਿ ਇੰਨਾ ਉਹਦੇ ਨਾਲ ਜ਼ੁਲਮ ਹੋਇਆ ਪਹਿਲਾਂ, ਅਤੇ ਉਸ ਦੇ ਗੁਪਤ ਅੰਗ ਦੇ ਵਿੱਚ ਵੀ ਡੰਡੇ ਤੱਕ ਪਾਏ ਗਏ। ਇਸ ਕਿਸਮ ਦੀਆਂ ਵੀ ਗੱਲਾਂ ਦੀ ਆ ਰਹੀਆਂ ਨੇ ਅਤੇ ਬੜਾ ਰੌਲਾ ਪਿਆ ਹੋਇਆ ਇਸ ਦੇ ਉੱਤੇ। ਅਤੇ ਯੂਪੀ ਸਰਕਾਰ ਹੈ ਜਿਹੜੀ, ਉਹ ਜਿਸ ਤਰ੍ਹਾਂ ਪਹਿਲਾਂ ਦਲਿਤ ਅਤੇ ਔਰਤ ਵਿਰੋਧੀ ਆਪਣਾ ਵਤੀਰਾ ਦਿਖਾਉਂਦੀ ਹੈ, ਉਹ ਉਸੇ ਤਰ੍ਹਾਂ ਹੀ ਲੱਗੀ ਹੋਈ ਹੈ। ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਜਿਹੜੀ ਖਬਰ ਲੱਗੀ ਹੈ ਵੀ ਪੁਲਿਸ ਕਹਿ ਰਹੀ ਹੈ ਵੀ ਜਿਹੜੇ ਦੋਸ਼ੀ ਹੈ, ਚਾਹੇ ਤਿੰਨ ਦੋਸ਼ੀ ਫੜੇ ਜਾਣ ਦਾ ਦਾਅਵਾ ਕਰੇ ਜਾ ਰਿਹਾ ਹੈ, ਵੀ ਜਿਹੜੇ ਇਹ ਦੋਸ਼ੀ ਹੈ ਇਹਨਾਂ ਨੇ ਸ਼ਰਾਬ ਦੇ ਨਸ਼ੇ 'ਚ ਇਹ ਗੱਲ ਕੀਤੀ ਹੈ। ਜਾਣੀ ਦੋਸ਼ੀ ਮਾੜੇ ਨਹੀਂ ਹੈ, ਉਹ ਤਾਂ ਉਹਨਾਂ ਦੇ ਅੰਦਰ ਜਿਹੜੀ ਗਈ ਸ਼ਰਾਬ ਹੈ ਉਸ ਕਰਕੇ ਉਹਨਾਂ ਨੇ ਇਹ ਕੁਕਰਮ ਕਰ ਦਿੱਤਾ, ਕੁੜੀ ਨਾਲ ਇੰਨਾ ਜ਼ੁਲਮ ਵੀ ਕਰਿਆ ਅਤੇ ਉਹਨੂੰ ਮਾਰ ਵੀ ਦਿੱਤਾ। ਅਤੇ ਇਹ ਜਾਣੀ ਪੁਲਿਸ ਵੱਲੋਂ ਇੱਕ ਕਿਸਮ ਦੀ ਪੁਰ ਪਰਦਾ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ ਅਤੇ ਅਸੀਂ ਇਸ ਗੱਲ ਦੀ ਬਹੁਤ ਨਿਖੇਧੀ ਕਰਦੇ ਹਾਂ। ਅਗਲੀ ਗੱਲ ਦੋਸਤੋ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਸ਼੍ਰੀ ਡੋਨਾਲਡ ਟਰੰਪ ਨੇ ਮੈਕਸੀਕੋ ਅਤੇ ਕੈਨੇਡਾ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਲਾਉਣ ਦਾ ਐਲਾਨ ਕਰ ਦਿੱਤਾ ਸੀ। ਕੈਨੇਡਾ ਦੇ ਵਿੱਚ ਇਸ ਦਾ ਬੜਾ ਤਿੱਖਾ ਪ੍ਰਤੀਕਰਮ ਹੋਇਆ। ਉੱਥੋਂ ਦੇ ਜਿਹੜੇ ਵਿਰੋਧੀ ਇੱਕ ਪਾਰਟੀ ਦੇ ਆਗੂ ਜਗਮੀਤ ਸਿੰਘ, ਉਹਨਾਂ ਨੇ ਜਿਹੜੀਆਂ ਅਮਰੀਕਨ ਚੀਜ਼ਾਂ ਨੇ ਉਹਨਾਂ ਦੇ ਮੁਕੰਮਲ ਬਾਈਕਾਟ ਦਾ ਐਲਾਨ ਦੇ ਦਿੱਤਾ। ਅੱਡ ਅੱਡ ਤਰ੍ਹਾਂ ਦੀਆਂ ਵੀਡੀਓਜ਼ ਚੱਲ ਰਹੀਆਂ ਨੇ। ਕੱਲ੍ਹ ਉਹ ਉੱਥੇ ਜਿਹੜਾ ਜਿਹੜਾ ਓਨਟਾਰੀਓ ਹੈ, ਓਨਟਾਰੀਓ ਸੂਬੇ ਦੇ ਵਿੱਚ ਉੱਥੋਂ ਦੀ ਜਿਹੜੀ ਅਮਰੀਕਨ ਸ਼ਰਾਬ ਹੈ ਉਹਦੇ ਉੱਤੇ ਪਾਬੰਦੀ ਲਾ ਦਿੱਤੀ ਵੀ ਉਹ ਨਹੀਂ ਇੱਥੇ ਵਿਕੂਗੀ। ਇਸੇ ਤਰ੍ਹਾਂ ਨਾਲ ਹੋਰ ਕਈ ਸਾਰੀਆਂ ਥਾਵਾਂ ਦੇ ਉੱਤੇ ਇੱਕ ਮੀਮ ਵੀ ਬਣ ਰਹੇ ਹੈ ਵੀ ਬਹੁਤ ਸਾਰੇ ਮਖੌਲ ਉੱਡ ਰਹੇ ਹੈ ਵੀ ਅੱਡ ਅੱਡ ਥਾਵਾਂ ਦੇ ਉੱਤੇ ਕੋਈ ਬੰਦਾ ਜਾਂਦਾ ਅਤੇ ਮੰਗਦਾ ਵੀ ਆਹ ਚੀਜ਼ ਦੇ ਦਿਓ, ਆਹ ਪੈਕਟ, ਕਹਿੰਦਾ ਨਹੀਂ ਇਹ ਨਹੀਂ ਤੈਨੂੰ ਦੇਣਾ, ਇਹ ਤਾਂ ਅਮਰੀਕਾ ਦਾ ਬਣਿਆ ਹੋਇਆ, ਆਹ ਲੈ ਕੇ ਜਾ ਜਿਹੜਾ ਕੈਨੇਡਾ ਦਾ ਬਣਿਆ ਹੋਇਆ। ਜਿਹੜੀ ਅਮਰੀਕਨ ਚੀਜ਼ਾਂ ਦੇ ਖਿਲਾਫ ਆਮ ਲੋਕਾਂ ਦੇ ਵਿੱਚ ਇੱਕ ਗੁੱਸਾ ਆਇਆ ਅਤੇ ਜਦੋਂ ਟਰੰਪ ਨੂੰ ਸਮਝ ਆਇਆ ਵੀ ਅਸੀਂ ਉਹਨਾਂ ਦੀਆਂ ਚੀਜ਼ਾਂ 'ਤੇ ਲਾ ਦਿਆਂਗੇ ਪਾਬੰਦੀ, ਪਰ ਜੇ ਸਾਡੀਆਂ ਉੱਥੇ ਗਈਆਂ ਹੀ ਨਾ, ਵਿਕੀਆਂ ਹੀ ਨਾ, ਫਿਰ ਸਾਨੂੰ ਕੀ ਫਾਇਦਾ ਹੋਇਆ ਇੰਨਾ ਜੱਬ ਕਰਨ ਦਾ। ਅਤੇ ਫਿਰ ਉਹ ਕੱਲ੍ਹ ਉਹਨੇ ਪਹਿਲਾਂ ਮੈਕਸੀਕੋ ਦੇ ਉੱਤੇ ਅਤੇ ਫਿਰ ਕੈਨੇਡਾ ਦੇ ਉੱਤੇ ਇੱਕ ਮਹੀਨੇ ਲਈ ਇਹ ਜਿਹੜੇ ਵੀਹ ਪੱਚੀ ਪਰਸੈਂਟ ਟੈਕਸ ਲਾਉਣ ਦਾ ਫੈ ਫੈਸਲਾ ਕਰਿਆ ਹੋਇਆ ਸੀਗਾ, ਉਸ ਨੂੰ ਹਾਲ ਦੀ ਘੜੀ ਇੱਕ ਮਹੀਨੇ ਲਈ ਰੋਕ ਦਿੱਤਾ। ਅਤੇ ਉਮੀਦ ਹੈ ਕਿ ਇਹ ਇੱਕ ਮਹੀਨਾ ਨਹੀਂ, ਇਹ ਬ ਬਲਕਿ ਪੱਕੇ ਤੌਰ 'ਤੇ ਰੁਕੂਗਾ, ਕਿਉਂਕਿ ਅਜਿਹੇ ਘਾਟੇ ਜਿਹੜੇ ਆ ਇਹ ਇਹ ਝੱਲੇ ਨਹੀਂ ਜਾਣੇ ਇਹਨਾਂ ਤੋਂ। ਅਤੇ ਜੇ ਸਾਰੀ ਦੁਨੀਆ ਹੀ ਇੱਧਰ ਨੂੰ ਉਲਟ ਗਈ ਜਿਸ ਤਰ੍ਹਾਂ ਦਾ ਉਹਦਾ ਵਤੀਰਾ ਬਣਿਆ ਹੋਇਆ, ਤਾਂ ਅਮਰੀਕਾ ਪਹਿਲਾਂ ਵੀ ਬਹੁਤ ਸਾਰੇ ਮਸਲਿਆਂ 'ਤੇ ਅਲੱਗ ਥਲੱਗ ਰਹਿੰਦਾ ਅਤੇ ਹੁਣ ਹੋਰ ਵੀ ਅਲੱਗ ਥਲੱਗ ਹੋ ਜਾਊਗਾ।
ਅਤੇ ਇਹ ਇੱਕ ਗੱਲ ਇਹ ਤੁਹਾਡੇ ਨਾਲ ਸੀਗੀ। ਅਤੇ ਦੂਸਰਾ ਇੱਕ ਅਗਲੀ ਗੱਲ, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਅੱਤ ਦਰਜੇ ਦੇ ਸੱਜੇ ਪੱਖੀ ਲੋਕਾਂ ਦਾ ਉਭਾਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਜਰਮਨੀ ਜਿਹੜਾ ਕਿ ਹਿਟਲਰ ਦੇ ਨਾਜ਼ੀਵਾਦ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਰਿਹਾ ਅਤੇ ਬਹੁਤ ਵੱਡੀ ਕੀਮਤ ਉਸ ਨੂੰ ਚੁਕਾਉਣੀ ਪਈ ਉਸ ਦੀ ਜਿਹੜੀ ਹੈਗੀ ਹੈ ਉਹਦਾ ਫਾਸ਼ੀਵਾਦ, ਨਾਜ਼ੀਵਾਦ ਕਹਿ ਲਈਏ ਆਪਾਂ ਉਸ ਤੋਂ। ਅਤੇ ਉਸ ਤੋਂ ਬਾਅਦ ਤਕਰੀਬਨ ਇੱਕ ਅਲਿਖਤ ਸਮਝੌਤਾ ਹੈ ਸਾਰੇ ਜਰਮਨ ਲੋਕਾਂ ਦਾ ਵੀ ਅੱਗੇ ਤੋਂ ਅਸੀਂ ਸੱਜੇ ਪੱਖੀ ਪਾਰਟੀਆਂ ਦੇ ਹੱਕ 'ਚ ਨਹੀਂ ਜਾਣਾ। ਅਤੇ ਹੁਣ ਉੱਥੋਂ ਦੀ ਉੱਥੇ ਸੱਜੇ ਪੱਖੀ ਪਾਰਟੀਆਂ ਦਾ ਉਭਾਰ ਆ ਰਿਹਾ ਅਤੇ ਟਰੰਪ ਦਾ ਜਿਹੜਾ ਆਰਥਿਕ ਸਲਾਹਕਾਰ ਹੈਗਾ ਐਲੋਨ ਮਸਕ, ਉਹ ਉੱਥੇ ਦੀ ਸੱਜੀ ਪੱਖੀ ਪਾਰਟੀਆਂ ਦੀ ਏ ਐਫ ਡੀ ਦੀ ਪੂਰੀ ਹਮਾਇਤ ਕਰਦਾ। ਅਤੇ ਕੱਲ੍ਹ ਉੱਥੇ ਬਰ ਬਰਲਿਨ ਦੇ ਵਿੱਚ ਤਕਰੀਬਨ ਇੱਕ ਲੱਖ ਸੱਠ ਹਜ਼ਾਰ ਲੋਕਾਂ ਨੇ ਮੁਜ਼ਾਹਰਾ ਕੀਤਾ ਅਤੇ ਮੰਗ ਕੀਤੀ ਵੀ ਜਿਹੜੀ ਉੱਥੋਂ ਦੀ ਕ੍ਰਿਸਚਨ ਡੈਮੋਕ੍ਰੈਟਿਕ ਯੂਨੀਅਨ ਹੈ ਇੱਕ, ਉਹ ਸੱਜੇ ਪੱਖੀ ਜਿਹੜੀ ਪਾਰਟੀਆਂ ਨੇ ਉਹਨਾਂ ਦੀ ਹਮਾਇਤ ਕਰ ਰਹੀ ਹੈ। ਅਤੇ ਇਹ ਇਸ ਗੱਲ ਲਈ ਮੁਜ਼ਾਹਰਾ ਕੀਤਾ ਗਿਆ ਕਿ ਸੱਜੇ ਪੱਖੀਆਂ ਦੇ ਖਿਲਾਫ ਵੀ ਲੋਕ ਉੱਭਰਨ ਅਤੇ ਜਿਹੜੀ ਕ੍ਰਿਸਚਨ ਡੈਮੋਕ੍ਰੈਟਿਕ ਯੂਨੀਅਨ ਉੱਧਰ ਨੂੰ ਜਾ ਰਹੀ ਹੈ ਉਸ ਦੇ ਵਿਰੁੱਧ ਵੀ ਲੋਕ ਲਾਮਬੰਦ ਹੋਣ। ਜਾਣੀ ਕਿਸੇ ਵੀ ਮਸਲੇ ਨੂੰ ਹੱਲ ਕਰਨ ਲਈ ਲੋਕਾਂ ਦਾ ਜਾਗਰੂਕ ਹੋਣਾ ਅਤੇ ਲੋਕਾਂ ਦਾ ਉਸ ਦੇ ਵਿਰੁੱਧ ਉੱਭਰਨਾ ਬਹੁਤ ਜ਼ਰੂਰੀ ਹੁੰਦਾ ਹੈ। ਅਸੀਂ ਇਸ ਨੂੰ ਜਿੱਥੇ ਉੱਥੇ ਸੱਜੇ ਪੱਖ ਦੇ ਉਭਾਰ ਦੇ ਉੱਤੇ ਚਿੰਤਾ ਜ਼ਾਹਰ ਕਰਦੇ ਹਾਂ, ਉੱਥੇ ਇਸ ਤਰ੍ਹਾਂ ਦੇ ਲੋਕਾਂ ਦੇ ਵੱਡੇ ਮੁਜ਼ਾਹਰੇ ਜਿਹੜੇ ਹੈ ਇਸ ਗੱਲ ਦੀ ਯਕੀਨ ਦਹਾਨੀ ਵੀ ਕਰਦੇ ਹੈ ਕਿ ਅਸੀਂ ਜਿਹੜਾ ਹੈ ਸਾਡੀ ਇਸ ਦੁਨੀਆ ਨੂੰ, ਇਸ ਧਰਤੀ ਨੂੰ, ਇਸ ਇਹਨਾਂ ਦੇਸ਼ਾਂ ਨੂੰ ਅਜਿਹੇ ਕੱਟੜ ਲੋਕਾਂ ਤੋਂ ਬਚਾ ਸਕਾਂਗੇ। ਅਤੇ ਆਓ ਦੇਖੀਏ ਕਿ ਅਸੀਂ ਭਾਰਤ ਦੇ ਵਿੱਚ ਕਿੰਨੇ ਕਿੰਨੇ ਲੋਕ ਇਸ ਜਿਹੜਾ ਸੱਜੇ ਪੱਖ ਦਾ ਸਾਡੇ 'ਤੇ ਰਾਜ ਹੋ ਰਿਹਾ ਹੈ, ਇਸ ਦੇ ਵਿਰੁੱਧ ਅਸੀਂ ਕਿੰਨਾ ਕੁ ਉੱਭਰਦੇ ਹਾਂ। ਇਹ ਸਾਡੀ ਜਿਹੜੀ ਸਾਡੇ ਵਿਵੇਕ ਹੈ, ਸਾਡੀ ਏਕਤਾ ਹੈ, ਸਾਡੇ 'ਚ ਸੌ ਮਤਭੇਦ ਹੋਣ, ਉਹਨਾਂ ਦੇ ਬਾਵਜੂਦ ਅਸੀਂ ਇੱਕ ਹੋ ਕੇ ਇਸ ਵੱਡੇ ਖਤਰੇ ਦੇ ਵਿਰੁੱਧ ਕਿੰਨੇ ਲਾਮਬੰਦ ਹੁੰਦੇ ਹਾਂ, ਇਹ ਸਾਡੇ 'ਤੇ ਨਿਰਭਰ ਕਰਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।